ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਇੱਕ ਵਿਦੇਸ਼ ਗਏ ਮੁੰਡੇ ਨਾਲ ਪਿੱਛੋਂ ਹੋਈ ਠੱਗੀ ਬਾਰੇ ਹੈ। ਵੈਸੇ ਤਾਂ ਮੈਂ BA ਕੀਤੀ ਹੋਈ ਹੈ, ਪਰ ਇੱਥੇ ਕੋਈ ਵਧੀਆ ਜੌਬ ਨਾ ਮਿਲਣ ਕਰਕੇ ਮੈਨੂੰ ਦੁਬਈ ਕੰਮ ਦੀ ਭਾਲ ਵਿੱਚ ਜਾਣਾ ਪਿਆ। ਮੇਰਾ ਵਿਆਹ ਹੋ ਚੁੱਕਾ ਸੀ, ਜਿਸ ਕਰਕੇ ਖਰਚੇ ਵੱਧ ਗਏ। ਮੈਂ ਇੱਕ ਕਾਰਾਂ ਵੇਚਣ ਵਾਲੀ ਏਜੰਸੀ ਵਿੱਚ 7,000 'ਤੇ ਲੱਗਿਆ ਹੋਇਆ ਸੀ। ਵਿਆਹ ਤੋਂ ਬਾਅਦ ਮੇਰੀ ਘਰਵਾਲੀ ਦੇ ਖਰਚੇ ਮੇਰੀ ਤਨਖਾਹ ਤੋਂ ਵੱਧ ਹੋਣ ਕਰਕੇ ਮੇਰੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਮੇਰੀ ਘਰਵਾਲੀ ਸਿੱਧਾ ਤਾਂ ਨਹੀਂ ਆਖਦੀ ਸੀ ਪਰ ਪੈਸੇ ਘੱਟ ਹਨ, ਪਰ ਸਹੇਲੀਆਂ ਦੇ ਘਰ ਵਾਲਿਆਂ ਦੀਆਂ ਤਾਰੀਫਾਂ ਕਰਦੀ, ਤਾਅਨਾ ਕੱਸਦੀ ਰਹਿੰਦੀ। ਮੈਂ ਬਾਹਰ ਆ ਗਿਆ। ਪਹਿਲਾਂ-ਪਹਿਲਾਂ ਕੰਮ ਲਈ ਬਹੁਤ ਭਟਕਿਆ। ਫਿਰ ਇੱਕ ਪੁਰਾਣੀ ਜਾਣ ਪਹਿਚਾਣ ਕਾਰਨ ਮੈਨੂੰ ਇੱਕ ਦੁਕਾਨ 'ਤੇ ਕੰਮ ਮਿਲ ਗਿਆ। ਹੌਲੀ-ਹੌਲੀ ਮੈਂ ਘਰ ਪੈਸੇ ਭੇਜਣ ਲੱਗ ਪਿਆ। ਘਰਵਾਲੀ ਨਾਲ ਵੀਡੀਓ ਕਾਲ 'ਤੇ ਗੱਲ ਹੁੰਦੀ, ਉਹ ਬਹੁਤ ਖੁਸ਼ ਨਜ਼ਰ ਆਉਂਦੀ, ਨਿੱਤ ਨਵੇਂ ਸੂਟ, ਮੇਕਅਪ ਦਾ ਸਮਾਨ ਵਰਤਦੀ ਅਤੇ ਮਿੱਠੀਆਂ-ਮਿੱਠੀਆਂ ਗੱਲਾਂ, ਬਹੁਤ ਪਿਆਰੀ ਲੱਗਦੀ। ਬਸ ਨਿੱਖਰਦੀ ਹੀ ਜਾ ਰਹੀ ਸੀ। ਮੈਂ ਸੋਚਦਾ ਰਹਿੰਦਾ ਕਿ ਜਿੰਨਾ ਪਿਆਰ ਮੈਂ ਇਸ ਨੂੰ ਕਰਦਾ ਹਾਂ, ਓਨਾ ਹੀ ਪਿਆਰ ਉਹ ਮੈਨੂੰ ਕਰਦੀ ਹੋਵੇਗੀ। ਪਰ ਮੇਰਾ ਇਹ ਸੋਚਣਾ ਬਹੁਤ ਗਲਤ ਸਾਬਤ ਹੋਇਆ। ਮੇਰੇ ਪਿੰਡ ਦੇ ਇੱਕ ਮੁੰਡੇ ਨੇ ਮੈਨੂੰ WhatsApp 'ਤੇ ਇੱਕ ਵੀਡੀਓ ਭੇਜੀ। ਮੈਨੂੰ ਮੇਰੀਆਂ ਅੱਖਾਂ 'ਤੇ ਯਕੀਨ ਨਾ ਹੋਇਆ। ਮੈਂ ਤੁਰੰਤ ਆਪਣੇ ਦੇਸ਼, ਆਪਣੇ ਘਰ ਲਈ ਰਵਾਨਾ ਹੋ ਗਿਆ। ਘਰ ਆ ਕੇ ਮੇਰੀ ਪਤਨੀ ਨੇ ਨਿੱਘਾ ਸਵਾਗਤ ਕੀਤਾ, ਤੇਲ ਚੋਇਆ, ਨਾਲ ਹੀ ਨਾਲ ਮੈਨੂੰ ਵੇਖ ਕੇ ਉਹ ਹੈਰਾਨ ਪਰੇਸ਼ਾਨ ਵੀ ਸੀ, ਪਰ ਮੇਰੇ ਘਰ ਵਾਪਸ ਆਉਣ 'ਤੇ ਪਰੇਸ਼ਾਨ ਜ਼ਿਆਦਾ ਲੱਗ ਰਹੀ ਸੀ। 4-5 ਦਿਨ ਮੈਨੂੰ ਮੇਰੇ ਰਿਸ਼ਤੇਦਾਰ ਅਤੇ ਆਂਢੀ-ਗੁਆਂਢੀ ਮੇਲ ਮਿਲਾਪ ਕਰਨ ਲਈ ਆਉਂਦੇ ਰਹੇ। ਹਰ ਕੋਈ ਆਖ ਜਾਂਦਾ ਕਿ ਕਿੰਨਾ ਬਦਲ ਗਿਆ ਹੈ, ਪਹਿਲਾਂ ਨਾਲੋਂ ਕਮਜ਼ੋਰ ਹੋ ਗਿਆ ਹੈ। ਮੇਰੀ ਪਤਨੀ ਕਿਸੇ ਦੀ ਆਓ ਭਗਤ ਵਿੱਚ ਕੋਈ ਕਮੀ ਨਾ ਛੱਡਦੀ ਅਤੇ ਮੇਰਾ ਵੀ ਬਹੁਤ ਧਿਆਨ ਰੱਖਦੀ, ਪਰ ਅਕਸਰ ਆਨੇ ਬਹਾਨੇ ਮੇਰੇ ਵਾਪਸ ਜਾਣ ਦੀਆਂ ਤਰੀਕਾਂ ਪੁੱਛਦੀ ਰਹਿੰਦੀ। ਮੈਂ ਮਜ਼ਾਕ ਆਖ ਦਿੰਦਾ ਕਿ ਹੁਣ ਮੈਂ ਦੁਬਾਰਾ ਬਾਹਰ ਨਹੀਂ ਜਾਂਦਾ, ਹੁਣ ਤਾਂ ਤੇਰੇ ਕੋਲ ਹੀ ਰਹੂੰ ਜਾਨੀ। ਬਾਹਰੋਂ ਮੈਂ ਜਿੰਨਾ ਪੈਸਾ ਕਮਾ ਕੇ ਲਿਆਇਆ ਸੀ, ਸਾਰਾ ਮੈਂ ਆਪਣੀ ਪਤਨੀ ਦੇ ਹੱਥ ਵਿੱਚ ਫੜਾ ਦਿੱਤਾ ਸੀ, ਪਰ ਹੁਣ ਉਹ ਕੁਝ ਬੁਝੀ-ਬੁਝੀ ਰਹਿਣ ਲੱਗ ਪਈ ਸੀ। ਬਹੁਤ ਤਿਆਰ ਹੋ ਕੇ ਵੀ ਨਾ ਰਹਿੰਦੀ, ਸੁਰਖੀ ਬਿੰਦੀ, ਮੇਕਅਪ ਵੀ ਘੱਟ ਕਰ ਦਿੰਦੀ ਸੀ। ਆਖਣ ਲੱਗੀ ਕਿ ਮੈਂ ਤੁਹਾਡੇ ਕੰਮ ਨੂੰ ਲੈ ਕੇ ਪਰੇਸ਼ਾਨ ਹਾਂ ਵੀ ਇੱਥੇ ਹੁਣ ਤੁਸੀਂ ਕੀ ਕੰਮ ਕਰੋਗੇ, ਇੱਥੇ ਬੇਰੁਜ਼ਗਾਰੀ ਹੀ ਇੰਨੀ ਹੈ, ਕਿਸੇ ਨੂੰ ਕੋਈ ਕੰਮ ਨਹੀਂ ਮਿਲਦਾ। ਤੁਸੀਂ ਪਹਿਲਾਂ ਵੀ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਬਾਹਰ ਗਏ ਸੀ, ਇੱਥੇ ਹੈ ਹੀ ਕੀ? ਉਦਾਸ ਮਨ ਨਾਲ ਉਹ ਮੇਰੇ ਤੋਂ ਮੂੰਹ ਘੁਮਾ ਕੇ ਸੌਂ ਗਈ। ਵੀਡੀਓ ਕਾਲ 'ਤੇ ਤਾਂ ਹਮੇਸ਼ਾ ਚਿੰਬੜਨ ਨੂੰ ਤਿਆਰ ਹੀ ਰਹਿੰਦੀ ਸੀ, ਕੋਲ ਪਏ ਤੋਂ ਮੂੰਹ ਫੇਰ ਲਿਆ, ਕਹਿ ਕੇ ਮੈਂ ਮਜ਼ਾਕ ਕੀਤਾ। ਫਿਰ ਮੈਂ ਆਪ ਵੀ ਸੌਂ ਗਿਆ। ਲਗਭਗ 1 ਵਜੇ ਮੇਰੀ ਅੱਖ ਖੁੱਲ੍ਹ ਗਈ। ਮੇਰੀ ਘਰਵਾਲੀ ਬੈੱਡ 'ਤੇ ਮੇਰੇ ਕੋਲ ਨਹੀਂ ਸੀ। ਉਹ ਕਮਰੇ ਤੋਂ ਬਾਹਰ ਖੜ੍ਹੀ ਕਿਸੇ ਨਾਲ ਫੋਨ ਉੱਤੇ ਗੱਲ ਕਰ ਰਹੀ ਸੀ।
ਮੈਂ ਕੋਲ ਜਾ ਕੇ ਮੋਢੇ 'ਤੇ ਹੱਥ ਲਾ ਕੇ ਉਸਨੂੰ ਬੁਲਾਇਆ। ਡਰ ਕੇ ਉਸ ਦਾ ਫ਼ੋਨ ਹੱਥ ਵਿੱਚੋਂ ਛੁੱਟ ਕੇ ਫ਼ਰਸ਼ ਉੱਤੇ ਡਿੱਗ ਪਿਆ। ਕਹਿਣ ਲੱਗੀ, "ਜੀ ਕੰਪਨੀ ਵਾਲੀ ਦਾ ਫ਼ੋਨ ਸੀ।" ਮੈਂ ਕਿਹਾ, "ਇਸ ਵਕਤ?" ਫਿਰ ਘਬਰਾਉਂਦੀ ਹੋਈ ਕਹਿੰਦੀ, "ਨਹੀਂ, ਉਹ ਤਾਂ ਮੰਮੀ ਦਾ ਫ਼ੋਨ ਸੀ, ਮਿਸਕਾਲ ਆਈ ਹੋਈ ਸੀ, ਮੈਂ ਸੋਚਿਆ ਜ਼ਰੂਰੀ ਕੰਮ ਹੋਣਾ, ਲਗਾ ਕੇ ਦੇਖ ਰਹੀ ਸੀ, ਉਹਨਾਂ ਨੇ ਚੁੱਕਿਆ ਹੀ ਨਹੀਂ।" ਮੈਂ ਫ਼ਰਸ਼ ਤੋਂ ਫ਼ੋਨ ਚੁੱਕ ਲਿਆ, ਸਵਿੱਚ ਆਨ ਕਰਨ ਲੱਗਾ, ਫ਼ੋਨ ਦੀ ਸਕਰੀਨ ਟੁੱਟ ਚੁੱਕੀ ਸੀ। ਫ਼ੋਨ ਹੱਥ ਵਿੱਚੋਂ ਖੋਹ ਕੇ ਉਹ ਕਹਿੰਦੀ, "ਕਿੱਥੋਂ ਤੁਸੀਂ ਜਾਸੂਸੀ 'ਚ ਲੱਗੇ ਹੋਏ ਹੋ, ਮੇਰੇ ਵੱਲ ਤਾਂ ਵੇਖਦੇ ਹੀ ਨਹੀਂ।" ਮੈਂ ਉਸਦੇ ਪਿੱਛੇ-ਪਿੱਛੇ ਕਮਰੇ ਵੱਲ। ਅਗਲੇ ਦਿਨ ਮੈਂ ਰਾਤ ਹੀ ਆਉਣ ਵਾਲੀ ਸਾਰੀ ਗੱਲ ਭੁੱਲ ਚੁੱਕਾ ਸੀ ਕਿ ਅਚਾਨਕ ਘਰਵਾਲੀ ਤੋਂ ਫ਼ੋਨ ਲੈ ਕੇ ਰਿਪੇਅਰ ਲਈ ਲੈ ਕੇ ਜਾਣ ਬਾਰੇ ਸੋਚਿਆ। ਉਸਨੇ ਫ਼ੋਨ ਦੇਣ ਤੋਂ ਮਨ੍ਹਾ ਕਰ ਦਿੱਤਾ। ਕਹਿੰਦੀ, "ਪਤਾ ਨਹੀਂ ਜੀ, ਰਾਤ ਮੈਂ ਫ਼ੋਨ ਕਿੱਥੇ ਰੱਖ ਦਿੱਤਾ।" ਤੇ ਫਿਰ ਕੋਲ ਆਈ ਅਤੇ ਆਪਣੇ ਵਾਲ ਖੋਲ੍ਹ ਕੇ ਅੱਖਾਂ 'ਚ ਅੱਖਾਂ ਪਾਉਂਦੀ ਨੇ ਮੈਨੂੰ ਕਿਸ ਕਰ ਦਿੱਤੀ। ਮੈਂ ਢਿੱਲਾ ਜਿਹਾ ਪੈ ਗਿਆ ਤੇ ਚਿੱਤ ਜਿਹਾੜਾ ਗਿਆ, ਪਰ ਮਨ ਵਿੱਚ ਫ਼ੋਨ ਟੁੱਟਣ ਵਾਲੀ ਗੱਲ ਵੀ ਚੱਲ ਰਹੀ ਸੀ। ਉਸਦੇ ਜਾਣ ਤੋਂ ਬਾਅਦ ਮੈਂ ਸਾਰੇ ਕਮਰੇ ਦੀ ਤਲਾਸ਼ੀ ਚੰਗੀ ਤਰ੍ਹਾਂ ਕੀਤੀ। ਇੱਕ ਦੁਪੱਟੇ ਦੀ ਤਹਿ ਵਿੱਚ ਮੈਨੂੰ ਟੁੱਟਿਆ ਹੋਇਆ ਫ਼ੋਨ ਲੱਭ ਗਿਆ। ਮੈਂ ਆਪਣੀ ਪੈਂਟ ਦੀ ਜੇਬ ਵਿੱਚ ਫ਼ੋਨ ਪਾ ਕੇ ਬਹਾਨਾ ਜਿਹਾ ਲਗਾ ਕੇ ਘਰ ਤੋਂ ਬਾਹਰ ਆ ਗਿਆ। ਦੁਕਾਨ 'ਤੇ ਜਾ ਕੇ ਫ਼ੋਨ ਰਿਪੇਅਰ ਕਰਵਾ ਲਿਆ। ਫ਼ੋਨ the switch on ਕੀਤੀ ਤਾਂ ਕਾਫ਼ੀ ਸਾਰੀਆਂ ਮਿਸਕਾਲਾਂ ਅਤੇ ਵਟਸਐਪ 'ਤੇ ਮੈਸੇਜ ਆਏ ਪਏ ਸੀ, ਜਿਨ੍ਹਾਂ ਨੂੰ ਪੜ੍ਹ ਕੇ ਮੈਂ ਤਾਂ ਸਿਰ ਘੁੰਮ ਗਿਆ। ਪਹਿਲਾਂ ਤਾਂ ਦਿਲ ਵਿੱਚ ਮਰਨ ਦਾ ਖ਼ਿਆਲ ਆਇਆ, ਅੱਖਾਂ 'ਚ ਲਹੂ ਦੇ ਅੱਥਰੂ ਵਗ ਰਹੇ ਸੀ। ਉਸ ਸਮੇਂ ਦੁਕਾਨ 'ਤੇ ਮੇਰੇ ਪਿੰਡ ਵਾਲਾ ਦੋਸਤ ਆ ਗਿਆ, ਜਿਸ ਨੇ ਮੈਨੂੰ ਵੀਡੀਓ ਸੈਂਡ ਕੀਤੀ ਸੀ। ਉਸਨੇ ਮੈਨੂੰ ਸਹਾਰਾ ਦਿੰਦੇ ਕਿਹਾ ਕਿ ਇੱਥੇ ਬੱਚਾ-ਬੱਚਾ ਜਾਣਦਾ ਹੈ ਤੇਰੀ ਘਰਵਾਲੀ ਤੇ ਤੇਰੇ ਪਿੱਠ ਪਿੱਛੇ ਕੀ-ਕੀ ਕਰਦੀ ਹੈ, ਇਸੇ ਲਈ ਤੈਨੂੰ ਸੱਚਾਈ ਦਿਖਾਉਣ ਲਈ ਉਹ ਵੀਡੀਓ ਸੈਂਡ ਕੀਤੀ। ਮੇਰਾ ਤਾਂ ਮਰਨ ਹੋਇਆ ਪਿਆ ਸੀ। ਮੈਂ ਵੀਡੀਓ 'ਤੇ ਵਿਸ਼ਵਾਸ ਨਾ ਕਰਾਂ, ਖੁਦ ਅੱਖੀਂ ਸੱਚਾਈ ਵੇਖਣਾ ਚਾਹੁੰਦਾ ਸੀ, ਜੋ ਵਟਸਐਪ ਦੇ ਸਾਰੇ ਮੈਸੇਜ ਪੜ੍ਹ ਕੇ ਅੱਧੀ ਤਾਂ ਸਾਫ਼ ਹੋ ਗਈ ਸੀ। ਮੈਂ ਆਪਾ ਸਾਂਭ ਕੇ ਘਰ ਪਹੁੰਚਿਆ ਤੇ ਕੋਈ ਪ੍ਰਤੀਕਿਰਿਆ ਦਿੱਤੀ ਨਹੀਂ। ਹੱਸਦੇ ਹੋਏ ਫ਼ੋਨ ਘਰਵਾਲੀ ਸਾਹਮਣੇ ਫ਼ੋਨ ਮੰਜੇ ਉੱਤੇ ਰੱਖ ਦਿੱਤਾ। ਉਹ ਅੱਖਾਂ ਅਟਕਾ ਕੇ ਅਤੇ ਡਰਦੀ-ਡਰਦੀ ਮੰਜੇ 'ਤੇ ਪਏ ਫ਼ੋਨ ਵੱਲ ਵੇਖਦੀ ਰਹੀ। ਮੈਂ ਉਸਨੂੰ ਕਿਹਾ, "ਦੁਕਾਨਦਾਰ ਨੇ ਤੇਰਾ ਕੰਮ ਵਧਾ ਦਿੱਤਾ ਹੈ, ਸਾਰਾ ਡਾਟਾ ਡਿਲੀਟ ਕਰ ਕਰਤਾ ਸਮਾਰਨ ਲੱਗੇ ਨੇ, ਹੁਣ ਆਪੇ ਕਰਦੀ ਰਹੀਂ ਸੇਵ ਨੰਬਰ ਯਾਰਾਂ ਦੇ।" ਇਹ ਸੁਣ ਕੇ ਉਹ ਇੱਕਦਮ ਖੁਸ਼ ਹੋ ਗਈ ਤੇ ਛਾਲ ਮਾਰ ਕੇ ਫ਼ੋਨ ਚੱਕ ਲਿਆ। Thank you ਕਹਿ ਕੇ ਉਹ ਫ਼ੋਨ ਵਿੱਚ ਨੰਬਰ ਅਤੇ ਐਪ ਸੰਭਾਲਣ ਵਿੱਚ ਰੁੱਝ ਗਈ। ਮੇਰਾ ਮਰਨ ਹੋਇਆ ਰਹਿੰਦਾ। ਜਿਸ ਘਰਵਾਲੀ ਲਈ ਮੈਂ ਆਪਣੀ ਕਰਮ-ਭੂਮੀ ਛੱਡ ਬਾਹਰ ਵਿਦੇਸ਼ਾਂ ਕਮਾਈਆਂ ਕਰਨ ਗਿਆ ਸੀ, ਉਹ ਹੀ ਮੇਰੀ ਇੱਜ਼ਤ ਰੋਲ ਰਹੀ ਸੀ ਤੇ ਐਸ਼-ਪ੍ਰਸਤੀ ਦੀ ਜ਼ਿੰਦਗੀ ਵਿੱਚ ਖੋਈ ਪਈ ਸੀ। ਕਦੇ ਮੇਰਾ ਮਨ ਖ਼ੁਦਕੁਸ਼ੀ ਕਰਨ ਬਾਰੇ ਸੋਚਦਾ, ਪਰ ਫਿਰ ਸੋਚਦਾ, ਇਸ ਵਿੱਚ ਮੇਰੀ ਕੀ ਗ਼ਲਤੀ ਹੈ, ਮੈਂ ਤਾਂ ਉਹਨੂੰ ਹਰ ਐਸ਼-ਪ੍ਰਸਤੀ ਦੀ ਜ਼ਿੰਦਗੀ ਦੇ ਰਿਹਾ ਸੀ। ਫਿਰ ਖ਼ੂਨ ਖੌਲਦਾ ਵੀ ਉਹਨੂੰ ਹੀ ਮਾਰ ਦੇਵਾਂ, ਪਰ ਫਿਰ ਉਹਨੂੰ ਜਾਨੋਂ ਮਾਰਨ ਦੀਆਂ ਗੱਲਾਂ ਜਦੋਂ ਮਨ ਵਿੱਚ ਆਉਂਦੀਆਂ, ਉਸ ਤੋਂ ਵੀ ਡਰ ਲੱਗਦਾ।
ਮੈਂ ਉਸ ਦੇ ਯਾਰ ਅਤੇ ਆਪਣੇ ਘਰਵਾਲੀ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ। ਇਸ ਲਈ ਮੈਂ ਇੱਕ ਤਰਕੀਬ ਬਣਾਈ ਤੇ ਆਪਣੇ ਦੋਸਤ ਤੋਂ ਪਿਸਤੌਲ ਵੀ ਮੰਗਵਾ ਲਿਆ। ਮੈਂ ਆਪਣੇ ਘਰਵਾਲੀ ਨੂੰ ਕਿਹਾ ਕਿ ਮੈਂ ਸ਼ਹਿਰੋਂ ਬਾਹਰ ਜਾ ਰਿਹਾ ਹਾਂ ਕੁਝ ਕੰਮ ਲਈ, ਤੂੰ ਆਪਣਾ ਖ਼ਿਆਲ ਰੱਖੀਂ। ਘਰੇ ਕੋਈ ਹੋਰ ਵੀ ਨਹੀਂ ਹੈਗਾ ਤੇ ਮੈਂ ਆਥਣ ਟਾਈਮ ਆਊਂਗਾ। ਮੇਰੇ ਘਰਵਾਲੀ ਮੈਨੂੰ ਮੇਨ ਗੇਟ ਤੱਕ ਛੱਡ ਆਈ ਤੇ ਅੰਦਰੋਂ ਗੇਟ ਦੀ ਕੁੰਡੀ ਲਾ ਲਈ। ਮੈਂ ਅਗਲੀ ਗਲੀ 'ਚ ਆਪਦੇ ਦੋਸਤ ਘਰੇ ਮੋਟਰਸਾਈਕਲ ਖੜ੍ਹਾ ਕੇ ਛੱਤਾਂ ਉੱਤੋਂ ਦੀ ਹੁੰਦਾ ਹੋਇਆ ਸਾਡੇ ਚੁਬਾਰੇ ਨਾਲ ਲੱਗਦੇ ਬਾਥਰੂਮ ਦੇ ਵਿੱਚ ਲੁਕ ਕੇ ਖੜ੍ਹਾ ਹੋ ਗਿਆ। ਲਗਭਗ ਅੱਧੇ ਘੰਟੇ ਬਾਅਦ ਗੇਟ ਖੜਕਣ ਦੀ ਆਵਾਜ਼ ਆਈ ਤੇ ਮੇਰੀ ਘਰਵਾਲੀ ਦੇ ਪੈਰਾਂ ਵਿੱਚ ਝਾਂਜਰਾਂ ਪਾ ਕੇ ਗੇਟ ਖੋਲ੍ਹਣ ਲਈ ਭੱਜੀ ਜਾ ਰਹੀ ਸੀ। ਬਾਹਰੋਂ ਇੱਕ ਬੰਦਾ ਆਉਂਦਾ ਦਿਖਾਈ ਦੇ ਰਿਹਾ ਸੀ ਤੇ ਮੇਰੇ ਘਰਵਾਲੀ ਉਸ ਨੂੰ ਬਾਹੋਂ ਚਿੰਬੜੀ ਹੋਈ ਪੌੜੀਆਂ ਚੜ੍ਹਦੀ ਹੋਈ ਚੁਬਾਰੇ ਵਿੱਚ ਲੈ ਗਈ। ਬੰਦੇ ਦੀ ਸ਼ਕਲ ਨਹੀਂ ਸੀ ਦਿਸੀ, ਪਰ ਸ਼ਰਟ ਜੋ ਉਸਨੇ ਪਾਈ ਹੋਈ ਸੀ ਉਹ ਜਾਣੀ-ਪਹਿਚਾਣੀ ਲੱਗ ਰਹੀ ਸੀ। ਕਿਸ ਨੇ ਪਾਈ ਹੋਈ ਸੀ, ਇਹ ਯਾਦ ਨਹੀਂ ਸੀ ਆ ਰਿਹਾ। ਮੈਂ ਸ਼ਰਮ ਤੇ ਗੁੱਸੇ ਵਿੱਚ ਡੁੱਬਿਆ ਸਾਰਾ ਸੀਨ ਚੁਬਾਰੇ ਵਿੱਚੋਂ ਦੇਖ ਰਿਹਾ ਸੀ। ਸਮਝ ਨਹੀਂ ਆ ਰਿਹਾ ਸੀ ਮੈਂ ਖ਼ੁਦ ਮਰ ਜਾਵਾਂ ਕਿ ਇਹਨਾਂ ਦੋਨਾਂ ਨੂੰ ਮਾਰ ਦੇਵਾਂ। ਇਹਨਾਂ ਦੀਆਂ ਹਾਸਾ ਸਿਸਕੀਆਂ ਤੇ ਹਲਕੀਆਂ ਆਵਾਜ਼ਾਂ ਮੇਰੇ ਦਿਲ ਵਿੱਚ ਖੰਜਰ ਵਾਂਗ ਚੁੱਭ ਰਹੀਆਂ ਸਨ ਤੇ ਮੈਨੂੰ ਸ਼ਰਮ ਆ ਰਹੀ ਸੀ। ਮੇਰੀ ਘਰਵਾਲੀ ਦੀਆਂ ਝਾਂਜਰਾਂ ਦੀ ਛਣ-ਛਣ ਆਵਾਜ਼ ਨੇ ਮੈਨੂੰ ਗੁੱਸੇ ਤੋਂ ਆਪਣੇ 'ਚੋਂ ਬਾਹਰ ਕਰ ਦਿੱਤਾ। ਜਿਹੜੀਆਂ ਝਾਂਜਰਾਂ ਮੈਂ ਰੀਝ ਨਾਲ ਉਸ ਨੂੰ ਲੈ ਕੇ ਦਿੱਤੀਆਂ ਸਨ, ਉਹ ਕਿਸੇ ਹੋਰ ਦੇ ਜਿਸਮ ਨਾਲ ਲਿਪਟ ਰਹੀਆਂ ਸਨ। ਮੈਂ ਪਿਸਤੌਲ ਕੱਢ ਕੇ ਉਹਨਾਂ 'ਤੇ ਫਾਇਰ ਕਰਨ ਹੀ ਵਾਲਾ ਸੀ ਕਿ ਮੇਰੇ ਦੋਸਤ ਨੇ ਆ ਕੇ ਮੈਨੂੰ ਰੋਕ ਲਿਆ ਤੇ ਪਿਸਤੌਲ ਮੇਰੇ ਹੱਥੋਂ ਫੜ ਲਿਆ। ਐਨੇ ਨੂੰ ਮੇਰੇ ਦੋਸਤ ਨੇ ਉਹਨਾਂ ਨੂੰ ਗੇਟ ਬਾਹਰੋਂ ਬੰਦ ਕਰ ਦਿੱਤਾ ਤੇ ਚੁਬਾਰਾ ਹੀ ਬੰਦ ਕਰ ਦਿੱਤਾ ਤੇ ਦੋਨਾਂ ਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀ ਕਿ ਬਾਹਰ ਕੀ ਹੋ ਰਿਹਾ ਹੈ। ਉਹ ਆਪਣੀ ਲੀਲਾ ਵਿੱਚ ਵਿਅਸਤ ਸਨ। ਐਨੇ ਨੂੰ ਮੇਰਾ ਦੋਸਤ ਬਾਹਰੋਂ ਗੁਆਂਢੀਆਂ ਤੇ ਸਰਪੰਚਾਂ ਨੂੰ ਬੁਲਾ ਲਿਆਇਆ। ਮੈਂ ਬਾਹਰ ਗੋਡਿਆਂ ਪਰਨੇ ਬੈਠ ਕੇ ਆਪਣੀ ਕਿਸਮਤ ਨੂੰ ਰੋਂਦਾ ਰਿਹਾ। ਐਨੇ ਨੂੰ ਮੇਰੇ ਘਰਵਾਲੀ ਤੇ ਉਸਦੇ ਯਾਰ ਦੀ ਜਦੋਂ ਜਿਸਮ ਦੀ ਅੱਗ ਠੰਡੀ ਹੋ ਗਈ ਤਾਂ ਉਸ ਨੇ ਦਰਵਾਜ਼ਾ ਖੋਲ੍ਹਣ ਦੀ ਬਹੁਤ ਕੋਸ਼ਿਸ਼ ਕੀਤੀ। ਅੱਗੋਂ ਸਰਪੰਚ ਨੇ ਆ ਕੇ ਦਰਵਾਜ਼ਾ ਖੋਲ੍ਹ ਦਿੱਤਾ। ਦੋਵੇਂ ਬਾਹਰ ਆ ਗਏ। ਮੈਂ ਬੰਦੇ ਦਾ ਚਿਹਰਾ ਦੇਖਣ ਲਈ ਆਪਣੀ ਨੀਵੀਂ ਚੁੱਕੀ। ਉਹ ਮੇਰੇ ਚਚੇਰੇ ਭਰਾ ਹੀ ਸੀ। ਮੇਰਾ ਸਰੀਰ ਠੰਡਾ ਪੈ ਗਿਆ। ਸ਼ਰੀਕ ਨੇ ਮੇਰਾ ਘਰ ਪੱਟ ਦਿੱਤਾ ਸੀ, ਪਰ ਗਲਤੀ ਮੇਰੀ ਘਰਵਾਲੀ ਦੀ ਵੀ ਸੀ। ਪੰਚਾਇਤ ਨੇ ਮੈਥੋਂ ਮੇਰਾ ਫੈਸਲਾ ਪੁੱਛਿਆ। ਮੇਰੀ ਘਰਵਾਲੀ ਮੇਰੀਆਂ ਮਿੰਨਤਾਂ ਕਰਦੀ ਰਹੀ, ਮਾਫ਼ੀ ਮੰਗਦੀ ਰਹੀ ਕਿ ਇਹੋ ਜਿਹੀ ਗਲਤੀ ਫੇਰ ਕਦੇ ਨਹੀਂ ਹੋਵੇਗੀ। ਮੈਂ ਹੌਸਲਾ ਕਰਦੇ ਆਪਣੇ ਆਪ ਨੂੰ ਸੰਭਾਲਦੇ ਹੋਏ ਆਪਣੇ ਘਰਵਾਲੀ ਦਾ ਹੱਥ ਆਪਣੇ ਚਚੇਰੇ ਭਰਾ ਨੂੰ ਫੜਾ ਦਿੱਤਾ ਤੇ ਉਸ ਨੂੰ ਕਿਹਾ, ਤੂੰ ਜੇ ਇਸ ਨਾਲ ਹੀ ਖੁਸ਼ ਹਾਂ ਤਾਂ ਇਸ ਨਾਲ ਹੀ ਰਹਿ। ਮੇਰੇ ਚਚੇਰੇ ਭਰਾ ਨੇ ਆਪਣੇ ਹੱਥ ਛੁਡਾ ਕੇ ਕਿਹਾ, ਮੈਂ ਇਹੋ ਜਿਹੀ ਬਦਚਲਣ ਔਰਤ ਨਾਲ ਨਹੀਂ ਰਹਿ ਸਕਦਾ। ਜੋ ਤੈਨੂੰ ਧੋਖਾ ਦੇ ਸਕਦੀ ਹੈ, ਉਹ ਮੇਰੀ ਵੀ ਕਿੱਥੋਂ ਬਣ ਸਕਦੀ ਹੈ।
ਪਰ ਮੈਂ ਵੀ ਹੁਣ ਆਹੀ ਜ਼ਨਾਨੀ ਨਾਲ ਨਹੀਂ ਸੀ ਰਹਿ ਸਕਦਾ, ਜਿਸ ਨੇ ਸਾਰੇ ਰਿਸ਼ਤਿਆਂ ਨੂੰ ਸ਼ਰਮਸਾਰ ਕੀਤਾ ਸੀ। ਪਤੀ-ਪਤਨੀ ਦੇ ਰਿਸ਼ਤੇ ਦੀ ਮਰਿਆਦਾ ਨੂੰ ਭੰਗ ਕਰਕੇ ਇਸ ਰਿਸ਼ਤੇ ਨੂੰ ਬਦਨਾਮ ਕੀਤਾ ਸੀ। ਕੁਝ ਕੁ ਮਹੀਨੇ ਕੋਰਟ-ਕਚਹਿਰੀਆਂ ਦੇ ਚੱਕਰ ਕੱਟਣ ਤੋਂ ਬਾਅਦ ਮੇਰਾ ਤਲਾਕ ਹੋ ਗਿਆ ਤੇ ਇਹੋ ਜਿਹੀ ਬਦਚਲਣ ਜ਼ਨਾਨੀ ਤੋਂ ਮੇਰਾ ਖਹਿੜਾ ਛੁੱਟ ਗਿਆ। ਅਕਸਰ ਸੋਚਦਾ ਰਹਿੰਦਾ ਸੀ ਕਿ ਆਖ਼ਰ ਕਿੱਥੇ ਕਮੀ ਰਹਿ ਜਾਂਦੀ ਹੈ। ਵਿਆਹੇ-ਵਰੇ ਬੰਦੇ, ਚਾਹੇ ਉਹ ਔਰਤ ਹੋਵੇ ਚਾਹੇ ਮਰਦ, ਬਾਹਰ ਮੂੰਹ ਮਾਰਨੋਂ ਨਹੀਂ ਛੱਡਦੇ। ਇਹ ਜੇ ਔਰਤ ਹੋਣ ਚਾਹੇ ਮਰਦ, ਜਿਸ ਨੂੰ ਅੱਗ 'ਚ ਪਤਾ ਨਹੀਂ ਕਿੰਨੇ ਕੁ ਰਿਸ਼ਤੇ ਨਰਕ ਭਰੀ ਜ਼ਿੰਦਗੀ ਜਿਊਣ ਲਈ ਮਜਬੂਰ ਕਰ ਦਿੰਦੇ ਹਨ ਤੇ ਕਿੰਨੇ ਕੁ ਰਿਸ਼ਤਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਚਾਟਾਂ ਦੇ ਪੱਟੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਦਰੁਸਤ ਹਾਜ਼ਮੇ, ਘਰ ਦੀ ਦਾਲ-ਰੋਟੀ। ਧੰਨਵਾਦ। ਜੇ ਤੁਹਾਨੂੰ ਮੇਰੀ ਇਹ ਸਟੋਰੀਆਂ ਜਾਂ ਕਹਾਣੀਆਂ ਪਸੰਦ ਆਉਂਦੀਆਂ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ।